ਹਾਂ, ਘਰ ਦੇ ਕਹਿੰਦੇ ਹੁੰਦੇ ਵੀ ਨਾ ਚਲੂਣੇ ਲੜਨਗੇ, ਜ਼ਿਆਦਾ ਨਾ ਖਾ।
ਚਲੂੜੇ ਲੜਦੇ ਹੁੰਦੇ ਇਹਦੇ ਨਾਲ।
ਹੈਂ? ਕਿਉਂ ਕਿਉਂ ਬਾਈ, ਕਹਿੰਦੇ ਹੁੰਦੇ ਸੀ ਨਾ ਘਰ ਦੇ ਪਹਿਲਾਂ ਆਪਾਂ ਨੂੰ ਕਿ ਚਲੂਣੇ ਲੜਨਗੇ, ਨਾ ਖਾ।
ਗਰਮ ਹੁੰਦਾ, ਗਰਮ ਗਰਮੀ। ਗਰਮ ਹੁੰਦਾ ਹੈ ਨਾ, ਗਰਮ।
ਨੂਰ ਨੇ ਲੈ ਲਿਆ ਗੁੜ, ਖਾ ਰਹੀ ਹੈ ਬਈ।
ਉਹ ਨਹੀਂ ਖਾਧਾ ਜਾਂਦਾ, ਗਰਮ ਗਰਮ ਸਵਾਦ ਲੱਗਦਾ। ਸ਼ਿੰਦਾ ਦਾ ਪਿੱਛੇ ਉਂਗਲਾਂ ਹੀ ਚੱਟੀ ਜਾਂਦਾ ਖੜਾ।
ਕਮੈਂਟ ਕਰਕੇ ਦੱਸਿਓ ਇਹਨੂੰ ਕੀ ਕਹਿੰਦੇ ਆ ਜਿਹਦੇ ਵਿੱਚ ਗੁੜ ਜਮਾਇਆ ਜਾਂਦਾ। ਨੇ
ਨਾਲ ਨਾਲ ਗੁੜ ਨਿਕਲ ਰਿਹਾ ਸੀ ਤੇ ਸ਼ਿੰਦੇ ਦੀਆਂ ਲਾਲਾਂ ਵੀ ਨਾਲ ਦੀ ਨਾਲ ਹੀ ਨਿਕਲ ਰਹੀਆਂ ਸੀ।
ਫਤਿਹਗੜ੍ਹ ਸਾਹਿਬ ਤੋਂ ਦਰਸ਼ਨ ਇਸ਼ਨਾਨ ਕਰਕੇ ਆਉਂਦੇ ਆਉਂਦੇ ਰਸਤੇ ਵਿੱਚ ਸਾਨੂੰ ਦਿਖਿਆ ਗੁੜ ਤੇ ਗਰਮ ਗਰਮ ਨਿਕਲ ਰਿਹਾ ਸੀਗਾ ਤੇ ਅਸੀਂ ਸੋਚਿਆ ਚਲੋ ਗੁੜ ਖਾ ਲੈਂਦੇ ਹਾਂ।
ਨਾਲ ਨਾਲ ਗੁੜ ਨਿਕਲ ਰਿਹਾ ਸੀ ਤੇ ਸ਼ਿੰਦੇ ਦੀਆਂ ਲਾਲਾਂ ਵੀ ਨਾਲ ਦੀ ਨਾਲ ਹੀ ਨਿਕਲ ਰਹੀਆਂ ਸੀ। ਮੈਨੂੰ ਇੱਥੇ ਰੋਕਤਾ, ਕਹਿੰਦਾ ਵੀ ਗੁੜ ਖਾਣਾ, ਵੈਸੇ ਵਧੀਆ ਹੁੰਦਾ, ਖੰਡ ਨਾਲੋਂ ਤਾਂ ਗੁੜ ਵਧੀਆ ਗਾ। ਤੇ ਚੱਲੀਏ ਫਿਰ ਖਾਣ, ਨਾਲੇ ਇਹਨਾਂ ਇਹਨਾਂ ਨਾਲ ਪੁੱਛਦੇ ਆਂਗੇ ਕਿਵੇਂ ਬਣਾਉਂਦੇ ਨੇ ਬਾਈ ਹੋਣੀ ਹਨਾ।
ਚੱਲ ਚੱਲਦੇ ਇਹਨਾਂ ਨੂੰ ਵੀ ਦਿਖਾਉਂਦੇ ਆ ਨਾਲੇ।
ਪੁੱਛ ਤਾਂ ਲੈਣਾ ਸੀ।
ਆ ਬਾਈ ਲਾਈ ਜਾਂਦਾ ਪੇਫੀਆਂ ਗੁੜ ਦੀਆਂ, ਤੁਸੀਂ ਦੇਖੋ। ਸ਼ਾਇਦ ਤੁਹਾਡੇ ਇੱਥੇ ਭੇਲੀਆਂ ਕਹਿੰਦੇ ਆ, ਸਾਡੇ ਤੇ ਦੁਆਬੇ ਵਿੱਚ ਪੇਫੀਆਂ ਕਹਿ ਦਿੰਦੇ ਆ। ਤੇ ਪੇਫੀਆਂ ਲਾਈ ਜਾਂਦੇ ਆ।
ਕੀ ਕਹਿੰਦੇ ਨੇ? ਮੈਨੂੰ ਤਾਂ ਪਤਾ ਨਹੀਂ ਵੈਸੇ ਕੀ ਕਹਿੰਦੇ ਨੇ ਇਹਨਾਂ ਨੂੰ ਸਾਡੇ। ਗੁੜ ਦੀ ਭੇਲੀ ਹੁੰਦੀ ਆ, ਭੇਲੀ ਹੁੰਦੀ ਆ।
ਤੁਹਾਡੇ ਭੇ ਤੁਹਾਡੇ ਭੇਲੀਆਂ ਕਹਿੰਦੇ, ਸਾਡੇ ਪੇਫੀਆਂ ਕਹਿ ਦਿੰਦੇ ਆ।
ਗੁੜ ਦੀ ਡਲੀ ਕਹਿੰਦੇ ਆ ਅਸੀਂ ਤਾਂ,
ਅੱਛਾ, ਤੁਹਾਡੇ ਡਲੀ ਕਹਿੰਦੇ ਹੋਣਗੇ। ਡਲੀ ਤੇ ਛੋਟੀ ਜਿਹੀ ਹੁੰਦੀ ਆ, ਇਹਦੇ ਪੂਰੇ ਪੇਫੇ ਆ।
ਡਲੀ ਹੁੰਦੀ ਆ ਇਹ। ਹਾਂ, ਉਹ ਦੇਖੀ ਟਿੱਡੂ ਜੇ
ਹਮ।
ਨਹੀਂ। ਤੇ ਫਿਰ ਤੁਹਾਡਾ ਇੱਥੇ ਪਾਣੀ ਤਾਂ ਨਹੀਂ ਚੋਂਦਾ ਹੈਗਾ ਹੈ?
ਨਾ ਨਾ ਨਾ।
ਇਹ ਕਿਵੇਂ ਪੂਰਾ ਪੱਕਾ ਕੰਮ ਕੀਤਾ ਹੋਇਆ ਉੱਤੇ?
ਇਹ ਬਾਈ ਹੁਣਾਂ ਨੇ ਟਾਟ ਪਾਈ ਹੋਈ ਆ। ਨੂਰ ਨੂੰ ਲੱਗਿਆ ਇਹ ਚੋ ਕੇ ਪਾਣੀ ਇਹਦੇ ਵਿੱਚ ਚਲਿਆ ਜਾਊਗਾ ਗੁੜ ਦੇ। ਇਹ ਪਰ ਨੂਰ ਨੂਰ ਇਹ ਇੱਕ ਹਿਸਾਬ ਨਾਲ ਪੁਰਾਣੇ ਲੈਂਟਰ ਹੈ।
ਬਾਵਾ ਟਾਈਮ ਹੋ ਗਿਆ, ਲੈਂਟਰ ਹੈ ਇਹ। ਹਾਂ, ਉਹ ਪਹਿਲਾਂ ਆਈ ਹੁੰਦੇ ਸੀਗੇ, ਟਾਟਾਂ ਪੈਂਦੀਆਂ ਹੁੰਦੀਆਂ ਸੀ ਉਦੋਂ, ਕਿਹੜੇ ਸੀਮਿੰਟ ਸੀਗੇ?
ਹਾਂ ਆਹੋ।
ਪੁਰਾਣੇ ਘਰ ਇਦਾਂ ਹੀ ਹੁੰਦੇ ਸੀਗੇ।
ਆਹ ਦੇਖ ਬਾਈ ਹੁਣਾਂ ਨੇ ਸੌਂਫ ਵਾਲਾ ਵੀ ਗੁੜ ਬਣਾ ਰਹੇ ਨੇ।
ਸੌ ਅੱਛਾ, ਅਲੱਗ ਅਲੱਗ ਪੀਸ ਪਾਇਆ ਹੋਇਆ ਨਾ ਬਾਈ ਨੇ।
ਹਾਂ,
ਕਿਆ ਬਾਤ ਹੈ ਬਈ, ਮੈਂ ਤਾਂ ਆਪ ਚੱਕ ਕੇ ਦੇਖਣਾ ਕਿਵੇਂ ਇੱਕ ਚੱਕਦਾ ਬਾਈ।
ਆਹ ਦੂਜਾ ਦੇਖੋ। ਇਹਨੂੰ ਇਹਨੂੰ
ਹਾਂ,
ਕਮੈਂਟ ਕਰਕੇ ਦੱਸਿਓ ਇਹਨੂੰ ਕੀ ਕਹਿੰਦੇ ਆ ਜਿਹਦੇ ਵਿੱਚ ਗੁੜ ਜਮਾਇਆ ਜਾਂਦਾ।
ਅੱਛਾ, ਦਹੀਂ ਵਾਂਗ ਅ, ਮਤਲਬ ਦੁੱਧ ਵਾਂਗ ਗੁੜ ਵੀ ਜੰਮਦਾ ਹੈ।
ਇੱਧਰ ਆ ਦੇਖੋ, ਦੂਜੀ ਪੱਤ ਚੜ੍ਹ ਚੁੱਕੀ ਹੈ।
ਕਿਆ ਬਾਤ ਆ। ਕੀ ਹੈਗਾ?
ਆ ਆ ਮੈਲ ਉਤਰ ਰਹੀ ਹੈ, ਮੈਲ।
ਅੱਛਾ,
ਉਧਰੋਂ ਝੋਕਾ ਲੱਗ ਰਿਹਾ।
ਵਾਹ ਬਈ, ਸ਼ਿੰਦੇ ਨੂੰ ਸਾਰਾ ਪਤਾ ਹੈਗਾ। ਪਹਿਲਾਂ ਕਿਤੇ ਬਣਾਉਂਦਾ ਤਾਂ ਨਹੀਂ ਰਿਹਾ?
ਅਸੀਂ ਬਣਾਉਂਦੇ ਰਹੇ ਘਰੇ।
ਅੱਛਾ, ਤਾਂ ਹੀ।
ਹਾਂ, ਇਹ ਕੜਾਹਾ ਇਹਨੂੰ ਸਾਡੇ ਕਹਿ ਦਿੰਦੇ ਗੰਡ।
ਅੱਛਾ, ਤੁਸੀਂ ਇੱਥੋਂ ਇਹਨੂੰ ਉਹ ਕਰੀ ਜਾਂਦੇ ਹੋ ਹੈ।
ਇਹ ਪਰਾਲੀ ਆ, ਪਰਾਲੀ ਆ।
ਹਾਂ, ਚਾਹੇ ਇੱਥੇ ਖੋਰੀ ਡਾਲੋ, ਚਾਹੇ ਹਨਾ ਗੰਨਿਆਂ ਤੋਂ ਉੱਤਰ ਦੀ ਖੋਰੀ ਕਹਿ ਲਾ, ਚਾਹੇ ਕਾਹੀ ਡਾਲਾ, ਚਾਹੇ ਪਰਾਲੀ ਡਾਲਾ, ਕੁਛ ਵੀ ਅੱਗ ਬਲਦੀ ਰਹਿਣੀ ਚਾਹੀਦੀ ਇਹਦੇ ਥੱਲੇ, ਤਾਂ ਕਿ ਆ ਦੇਖੋ ਮੁੰਡਾ ਮੈਲ ਲਾ ਰਿਹਾ ਬਈ ਗੁੜ ਦੀ।
ਨਹੀਂ ਜਿਹੜੀ ਨਾ ਜਿਹੜੇ ਗੰਨੇ ਉਹ ਕਰਦੇ ਨੇ, ਉਹਦੇ ਚੋਂ ਕੱਢਦੇ ਨੇ, ਫਿਰ ਇਹ ਇੱਥੇ ਕਾਹਦੇ, ਇਹਦਾ ਕੀ ਇਸਤੇਮਾਲ ਆ ਜਿਹੜੇ ਆ ਛਿਲਕੇ ਜਿਹੇ ਲਏ?
ਨੂਰ ਨੇ ਲੈ ਲਿਆ ਗੁੜ, ਖਾ ਰਹੀ ਹੈ ਬਈ।
ਉਹ ਨਹੀਂ ਖਾਧਾ ਜਾਂਦਾ, ਗਰਮ ਗਰਮ ਸਵਾਦ ਲੱਗਦਾ। ਛਿੰਦਾ ਦਾ ਪਿੱਛੇ ਉਂਗਲਾਂ ਹੀ ਚੱਟੀ ਜਾਂਦਾ ਖੜਾ।
ਅਸੀਂ ਤੇ ਬਹੁਤ ਖਾਧਾ, ਐਵੇਂ ਤੇ ਘਰਦਿਆਂ ਤੋਂ ਲੁੱਕ ਲੁੱਕ ਕੇ ਖਾਂਦੇ ਹੁੰਦੇ ਸੀਗੇ,
ਗੁੜ
ਕਿਉਂਕਿ ਹਾਂ ਘਰ ਦੇ ਕਹਿੰਦੇ ਹੁੰਦੇ ਵੀ ਨਾ ਚਲੂਣੇ ਲੜਨਗੇ, ਜ਼ਿਆਦਾ ਨਾ ਖਾ।
ਚਲੂੜੇ ਲੜਦੇ ਹੁੰਦੇ ਇਹਦੇ ਨਾਲ।
ਹੈਂ? ਕਿਉਂ ਕਿਉਂ ਬਾਈ ਕਹਿੰਦੇ ਹੁੰਦੇ ਸੀ ਨਾ ਘਰ ਦੇ ਪਹਿਲਾਂ ਆਪਾਂ ਨੂੰ ਕਿ ਚਲੂਣੇ ਲੜਨਗੇ, ਨਾ ਖਾ। ਆਹੋ, ਬਹੁਤ ਵਧੀਆ ਬਾਈ ਨੇ ਆ ਦੇਖ ਸਾਰੀ ਪੱਤ ਦੇ ਲਾਤੀ ਜਾਂ ਪੇਸੀਆਂ। ਆ ਨੂਰ ਨੂੰ ਨਾ ਬਾਈ ਦੀ ਕੁੜੀ ਬਹੁਤ ਪਸੰਦ ਆ ਗਈ, ਲੱਗ ਗਈ ਉਹਨਾਂ ਗੱਲਾਂ ਨਾਲ। ਗੁੜ ਖਵਾ ਦੇ ਨੂਰ ਉਹਨੂੰ।
ਗੁੜਤੀ ਦਿੰਨੀ ਮੈਂ ਇਹਨੂੰ ਆਪਣੀ
ਆਹੋ, ਪਰ ਇਹਦੇ ਤੇ ਚਲੀ ਨਾ ਜਾਈ, ਗੁੜਤੀ ਜ਼ਰੂਰ ਲੈ ਲੈ ਇਹਦੀ।
ਗੁੜਤੀ ਲੈ ਮੇਰੀ। ਹਾਏ, ਮੈਂ ਮਾੜੀ ਆ।
ਨਹੀਂ, ਮਾੜੀ ਨਹੀਂ ਆ।
ਹਮ ਅਜੇ ਚੱਲ ਗਏ।
ਚੱਲ ਹੈਲੋ ਕਰਦੇ, ਹੈਲੋ ਕਰਦੇ ਕਰਦੇ।
ਹੈਲੋ। ਇਹਦੇ ਮਤਲਬ ਚਲੂੜੇ ਲੜਦੇ ਬੱਚਿਆਂ ਦੇ ਕੀ ਹੁੰਦਾ?
ਬਹਾਦਰੀ।
ਲਓ ਜੀ, ਹੁਣ ਅਸੀਂ ਗੁੜ ਖਾ ਵੀ ਲਿਆ ਤੇ ਨਾਲੇ ਕਿਲੋ ਕੁ ਪੈਕ ਵੀ ਕਰਾ ਲਿਆ ਤੇ ਹੁਣ ਚੱਲੇ ਹਾਂ ਅਸੀਂ ਘਰ। ਬਲੌਗ ਹੋਇਆ ਖਤਮ, ਬਾਏ ਬਾਏ।